ਲੁਧਿਆਣਾ ਤੋਂ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਪੰਜਾਬ ਵਿਆਹ ਦੇ ਲਈ ਆਈ ਇੱਕ 69 ਸਾਲਾ ਔਰਤ ਵਿਆਹ ਦੇ ਸੁਪਨੇ ਸਜਾ ਕੇ ਆਈ ਸੀ, ਜੇਕਰ ਵਾਪਸ ਗਈ ਤਾਂ ਉਹ ਸੀ ਸਿਰਫ ਉਸ ਦੀ ਰਾਖ। ਰੁਪਿੰਦਰ ਕੌਰ ਪੰਧੇਰ ਇੱਕ NRI, ਜਿਸ ਦਾ ਵਿਆਹ ਹੋਣਾ ਸੀ ਯੂਕੇ ਆਧਾਰਿਤ 75 ਸਾਲਾ ਚਰਨਜੀਤ ਸਿੰਘ ਗਰੇਵਾਲ ਦੇ ਨਾਲ। ਦੋਵਾਂ ਦੀ ਜਾਣ ਪਹਿਚਾਣ ਮੈਟਰੀਮੋਨੀਅਲ ਸਾਈਟ ਦੇ ਉੱਪਰ ਹੋਈ ਸੀ। ਗੱਲਾਂ ਬਣੀਆਂ, ਰਿਸ਼ਤਾ ਨੇੜੇ ਆਇਆ। ਰੁਪਿੰਦਰ ਨੇ ਭਾਰਤ ਤਕਰੀਬਨ 30 ਲੱਖ ਰੁਪਏ ਤੱਕ ਭੇਜ ਦਿੱਤੇ ਤੇ ਵਿਆਹ ਦਾ ਵਾਅਦਾ ਵੀ ਹੋਇਆ, ਪਰ ਜੁਲਾਈ ਦੀ ਉਸ ਰਾਤ ਨੇ ਸਾਰੀ ਕਹਾਣੀ ਹੀ ਬਦਲ ਕੇ ਰੱਖ ਦਿੱਤੀ। ਵਿਆਹ ਦੀ ਥਾਂ ਉੱਤੇ ਬਣੀ ਮੌਤ ਦੀ ਸਾਜ਼ਿਸ਼। 12 ਜੁਲਾਈ ਨੂੰ ਰੁਪਿੰਦਰ ਨੂੰ INDIA ਬੁਲਾਇਆ ਗਿਆ ਤੇ ਜਿੱਥੇ ਉਹ ਕਿਲ੍ਹਾ ਰਾਏਪੁਰ ਪਹੁੰਚੀ, ਉੱਥੇ ਉਸ ਨੂੰ ਬੇਰਹਿਮੀ ਦੇ ਨਾਲ ਬੇਸਬਾਲ ਬੈਟ ਦੇ ਨਾਲ ਕੁੱਟਿਆ ਗਿਆ ਅਤੇ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ ਅਤੇ ਫਿਰ ਸਬੂਤ ਮਿਟਾਉਣ ਦੇ ਲਈ ਉਸ ਦੀ ਲਾਸ਼ ਨੂੰ 3 ਦਿਨਾਂ ਤੱਕ ਬਲਦੇ ਕੋਲੇ ਵਿੱਚ ਰੱਖ ਕੇ ਸਾੜਿਆ ਗਿਆ। ਬਾਕੀ ਰਾਖ ਤੇ ਹੱਡੀਆਂ ਨੇੜਲੇ ਨਾਲੇ ਵਿੱਚ ਸੁੱਟ ਦਿੱਤੀਆਂ ਗਈਆਂ। ਸਸਪੈਂਸ ਉਦੋਂ ਖੁੱਲਿਆ ਜਦੋਂ ਰੁਪਿੰਦਰ ਦੀ ਭੈਣ ਨੇ ਉਸ ਦਾ ਫੋਨ ਬੰਦ ਹੋਣ ਦੇ ਕਾਰਨ ਅਮਰੀਕੀ ਦੂਤਾਵਾਸ ਦੇ ਨਾਲ ਸੰਪਰਕ ਕਰ ਲਿਆ। ਪੁਲਿਸ ਨੇ ਜਾਂਚ ਕੀਤੀ ਤੇ ਮੁੱਖ ਦੋਸ਼ੀ ਸੁਖਜੀਤ ਸਿੰਘ ਸੋਨੂ ਨੂੰ ਗ੍ਰਿਫਤਾਰ ਕਰ ਲਿਆ। ਉਸਨੇ ਕਤਲ ਦੀ ਸਾਰੀ ਗੱਲ ਮੰਨ ਲਈ, ਲੇਕਿਨ ਚਰਨਜੀਤ ਸਿੰਘ ਗਰੇਵਾਲ ਤੇ ਉਸਦਾ ਭਰਾ ਅਜੇ ਵੀ ਫਰਾਰ ਨੇ। ਪੁਲਿਸ ਸਬੂਤ ਜੋੜ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਪੁਲਿਸ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਵੇਗੀ। ਲੁਧਿਆਣਾ ਤੋਂ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਪੰਜਾਬ ਵਿਆਹ ਦੇ ਲਈ ਆਈ ਇੱਕ 69 ਸਾਲਾ ਔਰਤ ਵਿਆਹ ਦੇ ਸੁਪਨੇ ਸਜਾ ਕੇ ਆਈ ਸੀ, ਜੇਕਰ ਵਾਪਸ ਗਈ ਤਾਂ ਉਹ ਸੀ ਸਿਰਫ ਉਸ ਦੀ ਰਾਖ। ਰੁਪਿੰਦਰ ਕੌਰ ਪੰਧੇਰ ਇੱਕ NRI, ਜਿਸ ਦਾ ਵਿਆਹ ਹੋਣਾ ਸੀ ਯੂਕੇ ਆਧਾਰਿਤ 75 ਸਾਲਾ ਚਰਨਜੀਤ ਸਿੰਘ ਗਰੇਵਾਲ ਦੇ ਨਾਲ। ਦੋਵਾਂ ਦੀ ਜਾਣ ਪਹਿਚਾਣ ਮੈਟਰੀਮੋਨੀਅਲ ਸਾਈਟ ਦੇ ਉੱਪਰ ਹੋਈ ਸੀ। ਗੱਲਾਂ ਬਣੀਆਂ, ਰਿਸ਼ਤਾ ਨੇੜੇ ਆਇਆ। ਰੁਪਿੰਦਰ ਨੇ ਭਾਰਤ ਤਕਰੀਬਨ 30 ਲੱਖ ਰੁਪਏ ਤੱਕ ਭੇਜ ਦਿੱਤੇ ਤੇ ਵਿਆਹ ਦਾ ਵਾਅਦਾ ਵੀ ਹੋਇਆ, ਪਰ ਜੁਲਾਈ ਦੀ ਉਸ ਰਾਤ ਨੇ ਸਾਰੀ ਕਹਾਣੀ ਹੀ ਬਦਲ ਕੇ ਰੱਖ ਦਿੱਤੀ। ਵਿਆਹ ਦੀ ਥਾਂ ਉੱਤੇ ਬਣੀ ਮੌਤ ਦੀ ਸਾਜ਼ਿਸ਼। 12 ਜੁਲਾਈ ਨੂੰ ਰੁਪਿੰਦਰ ਨੂੰ INDIA ਬੁਲਾਇਆ ਗਿਆ ਤੇ ਜਿੱਥੇ ਉਹ ਕਿਲ੍ਹਾ ਰਾਏਪੁਰ ਪਹੁੰਚੀ, ਉੱਥੇ ਉਸ ਨੂੰ ਬੇਰਹਿਮੀ ਦੇ ਨਾਲ ਬੇਸਬਾਲ ਬੈਟ ਦੇ ਨਾਲ ਕੁੱਟਿਆ ਗਿਆ ਅਤੇ ਕੁੱਟ-ਕੁੱਟ ਕੇ ਉਸ ਨੂੰ ਮਾਰ ਦਿੱਤਾ ਗਿਆ ਅਤੇ ਫਿਰ ਸਬੂਤ ਮਿਟਾਉਣ ਦੇ ਲਈ ਉਸ ਦੀ ਲਾਸ਼ ਨੂੰ 3 ਦਿਨਾਂ ਤੱਕ ਬਲਦੇ ਕੋਲੇ ਵਿੱਚ ਰੱਖ ਕੇ ਸਾੜਿਆ ਗਿਆ। ਬਾਕੀ ਰਾਖ ਤੇ ਹੱਡੀਆਂ ਨੇੜਲੇ ਨਾਲੇ ਵਿੱਚ ਸੁੱਟ ਦਿੱਤੀਆਂ ਗਈਆਂ। ਸਸਪੈਂਸ ਉਦੋਂ ਖੁੱਲਿਆ ਜਦੋਂ ਰੁਪਿੰਦਰ ਦੀ ਭੈਣ ਨੇ ਉਸ ਦਾ ਫੋਨ ਬੰਦ ਹੋਣ ਦੇ ਕਾਰਨ ਅਮਰੀਕੀ ਦੂਤਾਵਾਸ ਦੇ ਨਾਲ ਸੰਪਰਕ ਕਰ ਲਿਆ। ਪੁਲਿਸ ਨੇ ਜਾਂਚ ਕੀਤੀ ਤੇ ਮੁੱਖ ਦੋਸ਼ੀ ਸੁਖਜੀਤ ਸਿੰਘ ਨੂੰ ਤੇ ਮੁੱਖ ਦੋਸ਼ੀ ਸੁਖਜੀਤ ਸਿੰਘ ਸੋਨੂ ਨੂੰ ਗ੍ਰਿਫਤਾਰ ਕਰ ਲਿਆ। ਉਸਨੇ ਕਤਲ ਦੀ ਸਾਰੀ ਗੱਲ ਮੰਨ ਲਈ, ਲੇਕਿਨ ਚਰਨਜੀਤ ਸਿੰਘ ਗਰੇਵਾਲ ਤੇ ਉਸਦਾ ਭਰਾ ਅਜੇ ਵੀ ਫਰਾਰ ਨੇ। ਪੁਲਿਸ ਸਬੂਤ ਜੋੜ ਰਹੀ ਹੈ ਤੇ ਉਮੀਦ ਕਰਦੇ ਹਾਂ ਕਿ ਪੁਲਿਸ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਵੇਗੀ।